ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਆ ਕਰੋ। ਆ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਤਾਈ ਅਪ੍ਰੈਲ ਨੂੰ ਲਾਸਟ ਸੰਡੇ ਜਿਹੜਾ ਹੈ, ਉਹ ਸਾਡੇ ਚੈਨਲ ਤੇ ਇੱਕ ਬਹੁਤ ਹੀ ਪਿਆਰਾ ਜਿਹਾ ਗਿਫਟ ਨਿਕਲੇਗਾ। ਉਹ ਵਾਲੇ ਵਿਊਵਰਸ ਦੇ ਵਿੱਚੋਂ ਹੋਏਗਾ ਜਿਹੜੇ ਸਾਨੂੰ ਸਪੋਰਟ ਕਰਦੇ ਨੇ, ਸਾਡੀਆਂ ਲੌਂਗ ਵੀਡੀਓਜ਼ ਤੇ ਕਮੈਂਟ ਕਰਦੇ ਨੇ ਤੇ ਸਾਡੀ ਲਾਈਵ ਨੂੰ ਹਰ ਰੋਜ਼ ਗਿਆਰਾਂ ਵਜੇ ਜੁਆਇਨ ਕਰਦੇ ਨੇ। ਠੀਕ ਹੈ ਜੀ। ਅੱਜ ਦੇ ਸੂਟ ਜਿਹੜੇ ਇੱਕਦਮ ਲੇਟੈਸਟ ਫੈਬਰਿਕ ਹੋਏਗਾ ਸ਼ਿਮਰ cotton, ਠੀਕ ਹੈ ਜੀ, ਕੋਟਨ ਸ਼ਿਮਰ ਹੋਏਗਾ ਇਸ ਦਾ ਫੈਬਰਿਕ। ਤੁਸੀਂ ਚੈੱਕ ਕਰ ਸਕਦੇ ਹੋ, ਇੱਕਦਮ ਪੂਰਾ ਮੈਂਸ਼ਨ ਹੋਏਗਾ। ਕੋਟਨ ਸ਼ਿਮਰ ਟੌਪ ਹੋਏਗੀ, ਕੋਟਨ ਸ਼ਿਮਰ ਹੀ ਬਾਟਮ ਹੋਏਗੀ ਤੇ ਇਸ ਤਰ੍ਹਾਂ ਚੈੱਕ ਵਾਲੀ ਜਿਹੜੀ ਇਸ ਦੀ ਪ੍ਰਿੰਟਿੰਗ ਆਏਗੀ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਸ ਦੇ ਉੱਪਰ ਜਿਹੜੀ ਫਲਾਵਰਿੰਗ ਆ, ਉਹ ਵੀ ਬਹੁਤ ਪਿਆਰੀ ਆਏਗੀ, ਪ੍ਰਿੰਟ ਬਹੁਤ ਸੋਹਣਾ ਆ। ਤੇ ਇਸ ਦੇ ਉੱਪਰ ਆਏਗੀ ਇਸ ਤਰ੍ਹਾਂ ਡਬਲ ਡਬਲ ਪੈਨਲਿੰਗ ਆਏਗੀ ਤੇ ਨਾਲ ਆਏਗਾ ਫਲਾਵਰਸ ਦਾ ਕੰਮ। ਬਹੁਤ ਪਿਆਰੇ ਫਲਾਵਰਸ ਨੇ, ਨਾਟ ਥ੍ਰੈਡ ਵਰਕ ਦਾ ਵੀ ਕੰਮ ਆਏਗਾ। ਤੁਸੀਂ ਚੈੱਕ ਕਰੋ, ਇੱਕਦਮ ਬੀਡਿੰਗ ਵਾਲੀ ਜਿਹੜੀ ਐਮਬ੍ਰਾਇਡਰੀ ਹੋਈ ਆ, ਨਾਟ ਥ੍ਰੈਡ ਵਰਕ ਆਏਗਾ, ਮਸ਼ੀਨ ਵਰਕ ਆਏਗਾ। ਤਿੰਨ ਫਲਾਵਰ ਜਿਹੜੇ ਆ ਉਹ ਤੁਹਾਨੂੰ ਸੈਂਟਰ ਪੈਨਲਿੰਗ ਦੇ ਵਿੱਚ ਮਿਲਣਗੇ, ਪਲੱਸ ਤੁਹਾਨੂੰ ਇਹ ਜਿਹੜਾ ਆ ਉਹ ਬਾਰਡਰ ਲਾਈਨ ਮਿਲੇਗੀ, ਨਾਟ ਥ੍ਰੈਡ ਵਰਕ ਦੇ ਨਾਲ ਵੀ ਬਾਰਡਰ ਲਾਈਨ ਦੀ ਫਿਨਿਸ਼ਿੰਗ ਮਿਲੇਗੀ। ਚੈੱਕ ਕਰਦੇ ਜਾਓ, ਬਹੁਤ ਸੋਹਣਾ ਕੰਮ ਆ। ਤੇ ਇਸ ਦੇ ਵਿੱਚ ਲੈਂਥ ਵਾਈਜ਼ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਏਗੀ ਕਿਉਂਕਿ ਇਸ ਦੀ ਨੈਕ ਲਾਈਨ ਦੀ ਫਿਨਿਸ਼ਿੰਗ ਨਹੀਂ ਹੋਈ। ਬਾਟਮ ਦਾ ਜਿਹੜਾ ਉਹ ਵੀ ਫੈਬਰਿਕ ਜਿਹੜਾ ਉਹ ਹੋਏਗਾ ਸ਼ਿਮਰ cotton ਦਾ, ਕੋਟਨ ਸ਼ਿਮਰ ਦਾ ਬਾਟਮ ਦਾ ਫੈਬਰਿਕ ਹੋਏਗਾ। ਤੇ ਤੁਸੀਂ ਦੇਖੋ, ਇਸ ਦੇ ਵਿੱਚ ਵੀ ਤੁਹਾਨੂੰ ਸੈਲਫ ਦੀ ਡਿਜ਼ਾਈਨਿੰਗ ਮਿਲਦੀ ਪਈ ਆ, ਪਲੱਸ ਵੇਲ ਦੀ ਐਮਬ੍ਰਾਇਡਰੀ ਮਿਲਦੀ ਪਈ ਆ। ਬਹੁਤ ਸੋਹਣਾ ਜਿਹਾ ਕੰਮ ਆ, ਬਹੁਤ ਹੀ ਪਿਆਰਾ ਜਿਹਾ ਸੂਟ ਆ। ਨਾਲ ਆਏਗਾ ਪਿਓਰ ਮਸਲੀਨ ਦਾ ਦੁਪੱਟਾ, ਇੱਕਦਮ ਸੌਫਟ ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ ਆਏਗਾ। ਤੇ ਇਸ ਤਰ੍ਹਾਂ ਤੁਹਾਨੂੰ ਫੋਰ ਸਾਈਡਡ ਲੈਸ ਮਿਲੇਗੀ, ਟੂ ਸਾਈਡਡ ਵੇਲ ਮਿਲਣਗੀਆਂ ਤੇ ਨਾਲ ਇਸ ਤਰ੍ਹਾਂ ਬਹੁਤ ਹੀ ਪਿਆਰੇ ਪਿਆਰੇ ਸਾਰੇ ਹੀ ਦੁਪੱਟੇ ਦੇ ਵਿੱਚ ਸਟ੍ਰਿਪਸ ਆਫ ਵੇਲਸ ਆਉਣਗੀਆਂ। ਪਿੰਕ, ਬੇਬੀ ਪਿੰਕ ਕਲਰ ਹੋਏਗਾ ਸੂਟ। ਤੁਸੀਂ ਸੂਟ ਦੀ ਲੁੱਕ ਚੈੱਕ ਕਰੋ, ਇੱਕਦਮ ਵਧੀਆ ਸੂਟ ਆਏਗਾ ਜੀ। ਤੇ ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜਾਏਗੀ। ਉੱਨੀ ਸੌ ਪਚਾਨਵੇਂ ਅੱਜ ਦੇ ਸੂਟਾਂ ਦਾ ਰੇਟ ਆ ਤੇ ਇਹ ਵਾਲੇ ਸੂਟ ਇੱਕਦਮ ਡਿਸਕਾਊਂਟ ਦੇ ਵਿੱਚ ਲੈ ਕੇ ਆਏ ਆ ਵਿਸਾਖੀ ਦੀ sale ਨੂੰ ਜਿਹੜਾ ਐਕਸਟੈਂਡ ਕਰਦੇ ਹੋਏ, ਤੇ ਕਿਉਂਕਿ ਤੁਸੀਂ ਕਾਫੀ ਪਿਆਰ ਦਿੰਦੇ ਪਏ ਹੋ ਵਿਸਾਖੀ ਵਾਲੇ ਸੂਟਸ ਦੀ sale ਤੇ ਜੀ, ਤੁਹਾਡੇ ਕਹਿਣ ਤੇ ਜਿਹੜੀ ਆ ਉਹੀ sale ਜਿਹੜੀ ਅੱਗੇ ਵਧਾਉਂਦੇ ਪਏ ਆ। ਵਿਸਾਖੀ ਦੇ ਸਾਰੇ ਹੀ ਮੰਥ ਜਿਹੜੀ ਆ ਇਹ ਵਾਲੀ sale ਚੱਲੇਗੀ। ਨੈਕਸਟ ਕਲਰ ਜਿਹੜਾ ਉਹ ਆਏਗਾ ਗ੍ਰੀਨ ਕਲਰ। ਤੁਸੀਂ ਕਲਰ ਦੇਖਦੇ ਜਾਣਾ ਹੈ, ਇੱਕਦਮ ਲਾਈਟ ਸ਼ੇਡਸ ਤੇ ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਆਏਗੀ, ਚੈੱਕ ਵਾਲੀ ਪ੍ਰਿੰਟਿੰਗ ਆਏਗੀ, ਛੋਟੇ ਫਲਾਵਰਸ ਦੀ ਪ੍ਰਿੰਟਿੰਗ ਆਏਗੀ, ਇਸ ਤਰ੍ਹਾਂ ਡਬਲ ਪੈਨਲਿੰਗ ਆਏਗੀ, ਫਲਾਵਰਸ ਆਉਣਗੇ ਐਮਬ੍ਰਾਇਡਰੀ ਵਾਲੇ, ਨਾਟ ਥ੍ਰੈਡ ਵਰਕ ਆਏਗਾ, ਵੇਲ ਬਹੁਤ ਸੋਹਣੀ ਆਏਗੀ ਬਾਰਡਰ ਲਾਈਨ ਤੇ। ਪਲੱਸ ਬੇਸ ਦੇ ਵਿੱਚ ਤੁਹਾਨੂੰ ਜਿਹੜਾ ਆ ਬੇਸ ਪ੍ਰਿੰਟਿੰਗ ਦੇ ਵਿੱਚ ਜਿਹੜਾ ਉਹ ਮਿਲੇਗਾ ਬਾਟਮ ਕੋਟਨ ਸ਼ਿਮਰ ਜਿਹੜਾ ਫੈਬਰਿਕ ਹੋਏਗਾ, ਬਾਟਮ ਦਾ ਵੀ ਕੋਟਨ ਸ਼ਿਮਰ ਹੀ ਫੈਬਰਿਕ ਜਿਹੜਾ ਹੋਏਗਾ ਉਹ ਹੋਏਗਾ ਸ਼ਰਟ ਦਾ, ਠੀਕ ਹੈ। ਤੇ ਐਮਬ੍ਰਾਇਡਰੀ ਵਾਲੀ ਜਿਹੜੀ ਉਹ ਵੇਲ ਆਏਗੀ ਬਹੁਤ ਸੋਹਣੀ, ਨਾਲ ਪਿਓਰ ਮਸਲੀਨ ਦਾ ਜਿਹੜਾ ਉਹ ਦੁਪੱਟਾ ਆਏਗਾ। ਦੇਖੋ, ਦੁਪੱਟੇ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਪਿਓਰ ਮਸਲੀਨ ਦਾ ਦੁਪੱਟਾ ਆਏਗਾ, ਇੱਕਦਮ ਹੈਂਡੇਬਲ ਕਰਨੇ ਈਜ਼ੀ ਹੋ ਜਾਂਦੇ ਆ। ਤੇ ਇਸ ਤਰ੍ਹਾਂ ਤੁਹਾਨੂੰ ਜਿਹੜੀ ਉਹ ਵੇਲ ਮਿਲੇਗੀ, ਲੈਸ ਮਿਲਣਗੀਆਂ। ਤੇ ਇਸ ਦੇ ਵਿੱਚ ਦੂਸਰਾ ਕਲਰ ਹੋ ਗਿਆ ਗ੍ਰੀਨ ਸ਼ੇਡ ਦੇ ਵਿੱਚ। ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਨੈਕਸਟ ਕਲਰ ਆਏਗਾ, ਲਾਈਟ ਬਾਵਾ ਸ਼ੇਡ ਆ, ਉਸ ਦੇ ਉੱਪਰ ਗ੍ਰੇ ਟੋਨ ਦੀ ਪ੍ਰਿੰਟਿੰਗ ਕਿੰਨੀ ਪਿਆਰੀ ਲੱਗਦੀ ਪਈ ਹੈ, ਚੈੱਕ ਕਰਦੇ। ਡਬਲ ਪੈਨਲਿੰਗ ਆਏਗੀ ਬਹੁਤ ਪਿਆਰੀ ਜੀ। ਇਸ ਤਰ੍ਹਾਂ ਤੁਹਾਨੂੰ ਫਲਾਵਰਸ ਮਿਲਣਗੇ ਸੈਂਟਰ ਪੈਨਲਿੰਗ ਦੇ ਵਿੱਚ ਨਾਟ ਥ੍ਰੈਡ ਵਰਕ ਦੇ ਨਾਲ, ਪਲੱਸ ਮਸ਼ੀਨ ਵਰਕ ਦਾ ਕੰਮ ਆਏਗਾ, ਵੇਲ ਮਿਲੇਗੀ ਫੋਰ ਸਾਈਡ ਬਾਰਡਰ ਲਾਈਨ ਦੀ ਵੇਲ ਮਿਲੇਗੀ। ਬਾਟਮ ਜਿਹੜਾ ਉਹ ਵੀ ਆਏਗਾ ਕਾਟਨ ਸ਼ਿਮਰ ਦੇ ਵਿੱਚ। ਇਸ ਤਰ੍ਹਾਂ ਸੈਲਫ ਦੇ ਵਿੱਚ ਚੈੱਕ ਵਾਲੀ ਪ੍ਰਿੰਟਿੰਗ ਦਾ ਹੀ ਆਏਗਾ ਬਾਟਮ, ਐਮਬ੍ਰੋਇਡਰੀ ਆਏਗੀ ਨਾਲ ਤੇ ਨਾਲ ਆਏਗਾ ਪਿਓਰ ਮਸਲੀਨ ਦਾ ਦੁਪੱਟਾ। ਟੂ ਸਾਈਡਡ ਜਿਹੜੀ ਇੱਕਦਮ ਪੂਰੀ ਲੰਮੀ ਚੌੜੀ ਤੁਹਾਨੂੰ ਵੇਲ ਮਿਲਦੀ ਪਈ ਆ, ਫੋਰ ਸਾਈਡਡ ਲੈਸ ਮਿਲਦੀ ਪਈ ਆ। ਇਸ ਤਰ੍ਹਾਂ ਆਏਗੀ ਪੂਰੀ ਬਹੁਤ ਸੋਹਣੀ ਜਿਹੜੀ ਆ ਉਹ ਸਟ੍ਰਿਪਸ ਜਿਹੜੀਆਂ ਆਉਣਗੀਆਂ ਐਮਬ੍ਰੋਇਡਰੀ ਦੀਆਂ on the centre of dupatta. Suit the look check ਕਰੋ, ਬਹੁਤ ਸੋਹਣਾ ਸੂਟ ਆ। ਕਲਰ ਤੁਸੀਂ ਦੇਖਦੇ ਜਾਓ, ਬਾਵਾ ਸ਼ੇਡ ਹੋ ਗਈ ਆ, ਪਿੰਕ ਕਲਰ ਹੋ ਗਿਆ, ਗ੍ਰੀਨ ਟੋਨ ਹੋ ਗਈ, ਠੀਕ ਹੈ ਜੀ। ਇਸ ਪੈਟਰਨ ਦੇ ਵਿੱਚ ਕਾਟਨ ਸ਼ਿਮਰ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ ਇਸ ਦੇ ਵਿੱਚ। ਅਗਲਾ ਪੈਟਰਨ ਜਿਹੜਾ ਉਹ ਡਿਫਰੈਂਟ ਹੋਏਗਾ, ਚੈੱਕ ਕਰਦੇ ਜਾਓ। ਬਹੁਤ ਸੋਹਣਾ ਮੱਖਣ ਮਲਾਈ ਜਿਹੜਾ ਉਹ ਫੈਬਰਿਕ ਆ, pure cotton ਦਾ ਫੈਬਰਿਕ ਆਏਗਾ ਤੇ ਪ੍ਰਿੰਟਿੰਗ ਚੈੱਕ ਕਰੋ, ਠੀਕ ਹੈ। ਅਸਮਾਨੀ ਰੰਗ ਦਾ ਸੂਟ ਆ, ਉੱਪਰ printing light pink colour grey tone ਦੀ ਪ੍ਰਿੰਟਿੰਗ ਆਏਗੀ, ਅੰਬੀਆਂ ਵਾਲੀ ਪ੍ਰਿੰਟਿੰਗ ਆਏਗੀ, ਪੈਨਲਿੰਗ ਵਾਲਾ ਸੂਟ ਆਏਗਾ। ਇਸ ਤਰ੍ਹਾਂ ਤੁਹਾਨੂੰ ਇਸ ਦੀ ਵੀ ਸੈਂਟਰ ਦੇ ਵਿੱਚ ਫਲਾਵਰਸ ਮਿਲਣਗੇ, ਬਾਰਡਰ ਲਾਈਨ ਦੀ ਵੇਲ ਆਏਗੀ ਜੀ, ਠੀਕ ਹੈ। ਸੈਲਫ ਦੀ ਹੀ ਤੁਹਾਨੂੰ ਜਿਹੜੀ ਉਹ ਮਿਲੇਗੀ ਬਾਟਮ ਤੇ ਇਸ ਦੇ ਉੱਪਰ ਫਲਾਵਰ ਆਏਗਾ, ਨਾਲ ਆਏਗੀ ਵੇਲ, ਠੀਕ ਹੈ ਜੀ। ਇਹ ਵਾਲਾ ਜਿਹੜਾ ਫੈਬਰਿਕ ਆ ਇਹ ਵਿਦਆਊਟ ਸ਼ਿਮਰ ਹੋਏਗਾ, pure cotton ਦਾ ਫੈਬਰਿਕ ਆ, ਇੱਕਦਮ ਸੌਫਟ cotton ਹੋਏਗੀ ਇਹ ਵਾਲੀ। ਤੇ ਇਸ ਦੇ ਵਿੱਚ ਤੁਹਾਨੂੰ ਮਿਲਣਗੀ ਇਸ ਤਰ੍ਹਾਂ ਦੁਪੱਟਾ ਮਿਲੇਗਾ ਬਹੁਤ ਸੋਹਣਾ, ਪਿਓਰ ਮਸਲੀਨ ਦਾ ਦੁਪੱਟਾ ਹੋਏਗਾ, ਵੇਲ ਆਏਗੀ, ਲੈਸੀਜ਼ ਆਉਣਗੀਆਂ, ਸਟ੍ਰਿਪਸ ਦੇ ਆਉਣਗੀਆਂ ਸੈਂਟਰ ਦੇ ਵਿੱਚ ਵਾਈਟ ਕਲਰ ਦੀਆਂ, ਠੀਕ ਹੈ। ਬਹੁਤ ਸੋਹਣੀ ਇੱਕਦਮ ਤੁਸੀਂ ਇਹਦੀ ਐਮਬ੍ਰੋਇਡਰੀ ਚੈੱਕ ਕਰਦੇ ਜਾਓ, ਪਿਓਰ ਮਸਲੀਨ ਦਾ ਜਿਹੜਾ ਆਏਗਾ ਦੁਪੱਟਾ। ਅਸਮਾਨੀ ਰੰਗ ਸਭ ਤੋਂ ਪਹਿਲੇ ਹੋ ਗਿਆ। ਸੂਟ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਸੂਟ ਹੈ। ਅਗਲਾ ਕਲਰ ਦੇਖੋ, ਮਸਟਰਡ ਮਹਿੰਦੀਆ ਸ਼ੇਡ ਆਏਗੀ, ਠੀਕ ਹੈ। ਮਸਟਰਡ ਗ੍ਰੀਨੀ ਸ਼ੇਡ ਜਿਹੜੀ ਹੁੰਦੀ ਆ ਉਹ ਵਾਲੀ ਆਏਗੀ। ਕਲਰ ਬਹੁਤ ਹੀ ਪਿਆਰਾ ਜਿਹਾ ਆ ਤੇ ਇਹ ਕਾਫੀ ਟ੍ਰੈਂਡਿੰਗ ਦੇ ਵਿੱਚ ਰਿਹਾ ਇਹ ਵਾਲਾ ਕਲਰ, ਠੀਕ ਹੈ। ਉੱਪਰ ਪ੍ਰਿੰਟਿੰਗ ਚੈੱਕ ਕਰਦੇ ਜਾਓ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਸ ਤਰ੍ਹਾਂ ਤੁਹਾਨੂੰ ਪੈਨਲਿੰਗ ਮਿਲਦੀ ਪਈ ਆ, ਫਲਾਵਰਸ ਮਿਲਦੇ ਪਏ ਆ ਤੇ ਨਾਲ ਆਏਗੀ ਇਵੇਂ ਐਮਬ੍ਰੋਇਡਰੀ, ਬਾਰਡਰ ਲਾਈਨ ਦੀ ਐਮਬ੍ਰੋਇਡਰੀ। ਸੈਲਫ ਦੇ ਵਿੱਚ ਜਿਹੜੀ ਆ ਉਹ ਨੈਗੇਟਿਵ ਪ੍ਰਿੰਟਿੰਗ ਜਿਵੇਂ ਅਸੀਂ ਕਹਿ ਦਿੰਦੇ ਆ, ਉਹਦੇ ਵਿੱਚ ਆਏਗਾ ਬਾਟਮ ਪਲੱਸ ਐਮਬ੍ਰੋਇਡਰੀ ਦਾ ਕੰਮ ਆਏਗਾ ਤੇ ਨਾਲ ਦੁਪੱਟਾ ਆਏਗਾ ਪਿਓਰ ਮਸਲੀਨ ਦਾ। ਉੱਨੀ ਸੌ ਪਚਾਨਵੇਂ ਅੱਜ ਦੇ ਸੂਟਸ ਦਾ ਰੇਟ ਹੈ, ਇੱਕਦਮ ਡਿਸਕਾਊਂਟ ਦੇ ਵਿੱਚ ਲਗਾ ਕੇ ਜਿਹੜਾ ਹੈ ਤੁਹਾਨੂੰ ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਵਾਲੇ ਸੂਟ ਮਿਲ ਜਾਣਗੇ। ਵੈਸੇ ਇਹ ਸੂਟ ਦਾ ਰੇਟ ਜਿਹੜਾ ਉਹ ਬਾਈ ਤੇਈ ਸੌ ਵਾ, ਜਿਵੇਂ ਕਿ ਅਸੀਂ ਲਾਈਵ ਦੇ ਵਿੱਚ ਵੀ ਦੱਸਿਆ ਸੀਗਾ। ਤੇ ਇਸ ਤਰ੍ਹਾਂ ਦੁਪੱਟਾ ਆਏਗਾ ਬਹੁਤ ਹੀ ਪਿਆਰਾ ਜਿਹਾ, ਇੱਕਦਮ ਮੱਖਣ ਮਲਾਈ ਕਾਟਨ ਮਸਲੀਨ ਦਾ ਦੁਪੱਟਾ ਹੋਏਗਾ, ਪਿਓਰ ਮਸਲੀਨ ਦਾ ਦੁਪੱਟਾ ਹੋਏਗਾ। ਫੋਰ ਸਾਈਡਡ ਲੈਸ ਮਿਲੇਗੀ, ਟੂ ਸਾਈਡਡ ਵੇਲ ਮਿਲੇਗੀ। ਇਹ ਹੋਏਗਾ ਮਸਟਰਡ ਮਹਿੰਦੀਆ ਸ਼ੇਡ। ਅਗਲਾ ਆਏਗਾ ਲਾਈਟ ਗਾਜਰੀ ਟੋਨ ਆ, ਬਹੁਤ ਹੀ ਪਿਆਰਾ ਜਿਹਾ ਕਲਰ, ਇਹ ਵੀ ਲਾਈਟ ਗਾਜਰੀ ਸ਼ੇਡ ਹੋਏਗੀ। ਪੈਨਲਿੰਗ ਆਏਗੀ, ਇਸ ਤਰ੍ਹਾਂ ਤੁਹਾਨੂੰ ਪੈਨਲਿੰਗ ਮਿਲੇਗੀ, ਫਲਾਵਰਸ ਮਿਲਣਗੇ, ਠੀਕ ਹੈ। ਇਹ ਐਮਬ੍ਰੋਇਡਰੀ ਵਾਲੇ ਫਲਾਵਰਸ ਹੋਣਗੇ ਤੇ ਨਾਲ ਆਏਗੀ ਵੇਲ, ਠੀਕ ਹੈ। ਬਾਟਮ ਜਿਹੜਾ ਉਹ ਇਸ ਤਰ੍ਹਾਂ ਐਮਬ੍ਰੋਇਡਰੀ ਵਾਲਾ ਬਾਟਮ ਮਿਲੇਗਾ ਨਾਲ ਆਏਗਾ ਦੁਪੱਟਾ, ਸੇਮ ਟੂ ਸੇਮ ਟੋਨ ਦਾ ਜਿਹੜਾ ਉਹ ਸਾਰਾ ਹੀ ਸੂਟ ਹੋਏਗਾ। ਉੱਨੀ ਸੌ ਪਚਾਨਵੇਂ ਦੇ ਵਿੱਚ ਵਿਸਾਖੀ ਕਰਕੇ ਜਿਹੜਾ ਇੱਕਦਮ ਕਾਫੀ ਡਿਸਕਾਊਂਟ ਦੇ ਵਿੱਚ ਸੂਟ ਲੈ ਕੇ ਆਏ ਆ, ਤੇ ਇਸ ਮੰਥ ਅਗਰ ਤੁਸੀਂ ਪਿਆਰ ਦਿੰਦੇ ਰਹੇ ਤੇ ਹੋਰ ਵੀ ਜਿਹੜਾ ਉਹ ਡਿਸਕਾਊਂਟੇਬਲ ਜਿਹੜੇ ਉਹ ਤੁਹਾਨੂੰ ਕਲੈਕਸ਼ਨ ਦਿਖਾਵਾਂਗੇ। ਕਲੈਕਸ਼ਨ ਦੇ ਵਿੱਚ ਤੁਸੀਂ ਕੋਈ ਵੀ ਸੂਟ ਕਲਰ ਪਸੰਦ ਕਰ ਸਕਦੇ ਹੋ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ, ਠੀਕ ਹੈ ਜੀ। ਅਵੇਲੇਬਿਲਿਟੀ ਤੁਸੀਂ ਜ਼ਰੂਰ ਚੈੱਕ ਕਰਾ ਲੈਣੀ ਆ ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਪੇਮੈਂਟ ਕਰਕੇ ਆਪਣਾ ਆਰਡਰ ਕਨਫਰਮ ਕਰਾ ਸਕਦੇ ਹੋ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।